ਅੱਜ ਦਾ ਇਹ ਪ੍ਰੋਗਰਾਮ ਬਹੁਤ ਅਹਿਮ ਹੈ ਤੇ ਝੂਠਿਆਂ ਦੇ ਮੂੰਹ ਤੋਂ ਪਰਦਾ ਚੁੱਕਣ ਵਾਲਾ ਪ੍ਰੋਗਰਾਮ ਹੈ, ਝੂਠਿਆਂ ਦਾ ਪਰਦਾ ਫਾਸ਼ ਕਰਨ ਵਾਲਾ ਪ੍ਰੋਗਰਾਮ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਦੋ ਬਹੁਤ ਅਹਿਮ ਖਬਰਾਂ ਲਵਾਂਗੇ ਜਿਹੜੀਆਂ ਪੰਜਾਬ ਦੇ ਲੋਕਾਂ ਦੇ ਲਈ ਸੁਣਨੀਆਂ ਜਾਣਨੀਆਂ ਬਹੁਤ ਜ਼ਰੂਰੀ ਨੇ। ਪਹਿਲੀ ਖਬਰ ਲਵਾਂਗੇ ਕਿ ਪੰਜਾਬ ਕਾਂਗਰਸ ਦੇ ਸਹਿ ਇੰਚਾਰਜ ਅਲੋਕ ਸ਼ਰਮਾ ਦੀ ਛੁੱਟੀ ਕਿਉਂ ਹੋਈ, ਕਿਹੜੇ ਵੱਡੇ ਲੀਡਰਾਂ ਨੇ ਕਾਂਗਰਸ ਦਿਆਂ ਨੇ ਦਿੱਲੀ ਹਾਈ ਕਮਾਨ ਦਾ ਆਇਆ ਪੈਸਾ ਲੋਕ ਸਭਾ ਇਲੈਕਸ਼ਨਾਂ 'ਚ ਖਾਧਾ ਔਰ ਉਹਨਾਂ ਦਾ ਜਦੋਂ ਨਾਮ ਸਾਹਮਣੇ ਆਇਆ ਅਲੋਕ ਸ਼ਰਮਾ ਨੇ ਰਿਪੋਰਟ ਬਣਾਈ ਔਰ ਕਿਹੜੇ ਲੀਡਰਾਂ ਨੇ ਕਿਵੇਂ ਬਦਲਾਇਆ, ਬਹੁਤ ਅਹਿਮ ਖਬਰ ਇਹ ਤੇ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਜਿਹੜੀ ਹੈ ਅਸੀਂ ਕਰਨੀ ਹੈ ਕਿ partap bajwa ਨੇ ਇੱਕ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ 50 ਗ੍ਰਨੇਡ ਆਏ, 18 ਚੱਲ ਗਏ, 32 ਬਾਕੀ ਆ। ਭਗਵੰਤ ਮਾਨ ਨੇ ਸਟੈਂਡ ਲਿਆ, ਕਾਊਂਟਰ ਇੰਟੈਲੀਜੈਂਸ ਭੇਜੀ ਕਿ ਪੁੱਛ ਕੇ ਆਓ ਪ੍ਰਤਾਪ ਸਿੰਘ ਬਾਜਵਾ ਨੂੰ ਕਿ ਕਿੱਥੋਂ ਕੀ ਕੁਝ ਹੋ ਰਿਹਾ, ਕਿਉਂਕਿ ਬੜਾ ਅਹਿਮ ਲੋਕਾਂ ਦੀ ਸੁਰੱਖਿਆ ਦੇ ਨਾਲ, ਪੰਜਾਬ ਦੀ ਸੁਰੱਖਿਆ ਦੇ ਨਾਲ ਜੁੜਿਆ ਮੁੱਦਾ। ਪਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਉਹ ਦੱਸਣ ਤੋਂ ਜਵਾਬ ਦੇ ਗਏ, ਮੁੱਕਰ ਗਏ, ਕੋਈ ਵੀ ਤਸੱਲੀ ਬਖਸ਼ ਜਵਾਬ ਦੇ ਨਹੀਂ ਸਕਿਆ। ਹੁਣ ਇੱਥੇ ਪ੍ਰਤਾਪ ਸਿੰਘ ਬਾਜਵਾ ਗਲਤ ਆ ਜਿਨ੍ਹਾਂ ਨੇ ਇਹ ਬਿਆਨ ਦਿੱਤਾ, ਜਾਂ ਫਿਰ ਇਹ ਬਿਆਨ ਦੇਣ ਤੇ ਜਦੋਂ ਪੁਲਿਸ ਭਗਵੰਤ ਮਾਨ ਦੇ ਘਰੇ ਭੇਜੀ, ਜਾਂ ਭਗਵੰਤ ਮਾਨ ਗਲਤ ਹੈ? ਕੀ ਪ੍ਰਤਾਪ ਸਿੰਘ ਬਾਜਵਾ ਨੂੰ ਨਹੀਂ ਸੀ ਦੱਸਣਾ ਚਾਹੀਦਾ, ਜਾਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਆ ਉਹ ਇਹ ਵੀ ਗੱਲ ਦੱਸ ਦੇਣੀ ਚਾਹੀਦੀ ਸੀ ਉਹਨਾਂ ਨੂੰ ਜਾਂ ਨਹੀਂ ਕਿ ਸੋਰਸ ਕੀ ਹੈ? ਕੀ ਹਰ ਵਾਰ ਮੁੱਖ ਮੰਤਰੀ ਭਗਵੰਤ ਮਾਨ ਹੀ ਗਲਤ ਹੋਣਗੇ? ਔਰ ਜਿਹੜੀ ਖਬਰ ਦੇ ਆਧਾਰ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਆਪਦੇ ਆਪ ਨੂੰ ਸੱਚੇ ਦੱਸ ਰਹੇ ਆ ਜਾਂ ਉਹਨਾਂ ਦੇ ਆਗੇ ਦਾਗੇ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਸੱਚਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਔਰ ਉਸ ਖਬਰ ਦਾ ਵੀ ਪਰਦਾਫਾਸ਼ ਕਰਾਂਗੇ ਕਿ ਉਹ ਕਿੰਨੀ ਕੁ ਸੱਚੀ ਕਿੰਨੀ ਕੁ ਝੂਠੀ ਹੈ। ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ, ਸੁਣਨਯੋਗ ਜਿਹੜਾ ਤੱਥਾਂ ਦੇ ਆਧਾਰਿਤ ਪ੍ਰੋਗਰਾਮ ਜਿਹੜਾ ਇਹ ਹੋਣ ਜਾ ਰਿਹਾ। ਸਭ ਤੋਂ ਪਹਿਲੀ ਗੱਲ ਮੈਂ ਇਹੀ ਕਰੂੰਗਾ ਕਿ ਪੰਜਾਬ ਕਾਂਗਰਸ ਦੇ ਵਿੱਚ ਖਲਾਰਾ ਬਹੁਤ ਜ਼ਿਆਦਾ ਹੈ ਔਰ ਉਸ ਖਲਾਰੇ ਨੂੰ ਨਿਬੇੜਨ ਆਏ ਅਲੋਕ ਸ਼ਰਮਾ ਤੇ ਢਾਲਵੀ ਸਾਹਿਬ। ਔਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਚੋਣਾਂ ਆ ਗਈਆਂ ਸੀ, ਕਿਉਂਕਿ ਦਵਿੰਦਰ ਯਾਦਵ ਇੰਚਾਰਜ ਸੀਗੇ। ਚੋਣਾਂ ਆ ਗਈਆਂ ਤਾਂ ਦਵਿੰਦਰ ਯਾਦਵ ਨੂੰ ਬਦਲ ਕੇ ਉਸ ਤੋਂ ਬਾਅਦ ਬਘੇਲ ਸਾਹਿਬ ਪੰਜਾਬ ਦੇ ਵਿੱਚ ਆ ਗਏ। ਇਹਨਾਂ ਦੇ ਤਿੰਨਾਂ ਦੇ ਸਿਰ ਦੇ ਉੱਪਰ ਜ਼ਿੰਮੇਵਾਰੀ ਸੀ, ਇੱਕ ਤਾਂ ਪੰਜਾਬ ਕਾਂਗਰਸ ਦੀ ਜਿਹੜੀ ਹੈ ਉਹ ਧੜੇਬੰਦੀ ਖਤਮ ਕਰਨੀ, ਦੂਜਾ ਪੰਜਾਬ ਕਾਂਗਰਸ ਨੂੰ ਇੰਨੇ ਕੁ ਪੈਰਾਂ ਸਿਰ ਕਰ ਦੇਣਾ ਕਾਰਗੁਜ਼ਾਰੀ ਕਰਕੇ ਔਰ ਉਹਦੇ ਵਿੱਚੋਂ ਸਲੀਪਰ ਸੈੱਲ ਜਾਂ ਕਾਲੀਆਂ ਭੇਡਾਂ ਕਾਂਗਰਸ ਦੇ ਵਿੱਚ ਬੈਠੀਆਂ ਫੜ ਕੇ ਬਾਹਰ ਕਰਨੀਆਂ ਔਰ 27 ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾ ਕੇ ਦੇਣੀ, ਇਹ ਜ਼ਿੰਮੇਵਾਰੀ ਸੀਗੀ। ਔਰ ਅਲੋਕ ਸ਼ਰਮਾ ਬੜੀ ਮਿਹਨਤ ਦੇ ਨਾਲ ਲੱਗੇ ਹੋਏ ਸੀ ਪਿਛਲੇ ਕਈ ਦਿਨਾਂ ਤੋਂ ਡਾਲਵੀ ਸਾਹਿਬ ਦੇ ਨਾਲ, ਔਰ ਬਘੇਲ ਸਾਹਿਬ ਦੇ ਆਉਣ ਤੋਂ ਪਹਿਲਾਂ ਵੀ ਉਹਨਾਂ ਨੇ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਜਾ ਕੇ 1 to 1 ਵੀ ਵੱਡੀਆਂ ਮੀਟਿੰਗਾਂ ਕਰਕੇ ਵੀ ਗੱਲਬਾਤ ਕੀਤੀ, ਵਰਕਰ ਤੋਂ ਹਾਲ ਚਾਲ ਜਾਣਿਆ, ਸਾਰੇ ਰਿਪੋਰਟ ਲਈ ਔਰ ਪੂਰੀ ਟੋਟਲ ਰਿਪੋਰਟ ਜਿਹੜੀ ਹੈ ਉਹਨਾਂ ਨੇ ਬਣਾਈ ਸੀ।
ਔਰ ਉਸ ਰਿਪੋਰਟ ਦੇ ਵਿੱਚ ਜਿਹੜਾ ਖੁਲਾਸਾ ਹੋਇਆ ਉਹ ਬੜਾ ਹੈਰਾਨੀਜਨਕ ਸੀਗਾ। ਉਹਦੇ ਵਿੱਚ ਖੁਲਾਸਾ ਜਿਹੜਾ ਹੋਇਆ ਕਿ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਦੀ ਹਾਈ ਕਮਾਨ ਨੇ ਪੰਜਾਬ ਕਾਂਗਰਸ ਨੂੰ ਜਿਹੜੇ ਪੈਸੇ ਭੇਜੇ ਸੀ, ਕਰੋੜਾਂ ਰੁਪਈਆ ਜਿਹੜਾ ਇਲੈਕਸ਼ਨ ਲੜਨ ਵਾਸਤੇ ਭੇਜਿਆ ਸੀਗਾ, ਔਰ ਪਤਾ ਲੱਗਿਆ ਕਿ ਪੰਜਾਬ ਕਾਂਗਰਸ ਦੇ ਮੂਹਰਲੇ ਲੀਡਰਾਂ ਦੀ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਉਸ ਪੈਸੇ ਨੂੰ ਵਰਤਣ ਦੀ, ਕਹਿੰਦੇ ਕਿ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਇਸ ਪੈਸੇ ਦਾ ਜਿਹੜਾ ਉਹ ਘਪਲਾ ਕੀਤਾ, ਗਬਨ ਕੀਤਾ। ਔਰ ਅਲੋਕ ਸ਼ਰਮਾ ਨੇ ਉਹਨਾਂ ਲੀਡਰਾਂ ਦਾ ਉਹ ਨਾਮ ਆ ਜਿਹੜਾ ਉਹ ਉਸ ਰਿਪੋਰਟ ਦੇ ਵਿੱਚ ਬਣਾ ਕੇ ਦੱਸਿਆ ਕਿ ਭਾਈ ਕਿਹੜੇ ਕਿਹੜੇ ਲੀਡਰਾਂ ਨੇ ਘਪਲਾ ਕੀਤਾ, ਕਿਹੜੇ ਹਲਕੇ ਦੇ ਵਿੱਚ ਕਿੰਨਾ ਪੈਸਾ ਜਾਣਾ ਚਾਹੀਦਾ ਸੀ, ਕਿੰਨਾ ਗਿਆ ਤੇ ਕਿੰਨਾ ਦਿਖਾਇਆ, ਕਿੱਥੇ ਕਿੱਥੇ ਕਿਹਨੇ ਆਪਦੀ ਕੰਪੇਨ ਦੇ ਵਿੱਚ ਕਿੰਨਾ ਪੈਸਾ ਲਾਇਆ। ਉਹਨੇ ਜਿਹੜੀ ਟੋਟਲ ਪੂਰੀ ਰਿਪੋਰਟ ਜਿਹੜੀ ਆ ਅਲੋਕ ਸ਼ਰਮਾ ਨੇ ਬਿਲਕੁਲ ਤੱਥਾਂ ਦੇ ਆਧਾਰ ਤੇ ਬਣਾ ਲਈ ਸੀ। ਔਰ ਮੈਂ ਨਾਮ ਵੀ ਜਿਹੜਾ ਉਹ ਮੈਂ ਲੈ ਦੂੰਗਾ ਜੇ ਕਿਸੇ ਨੂੰ ਕੋਈ ਆਬਜੈਕਸ਼ਨ ਹੋਊਗੀ, ਪਰ ਪੰਜਾਬ ਦੇ ਲੋਕ ਸਭ ਜਾਣਦੇ ਆ ਕਿ ਕਿਹਨਾਂ ਦੀ ਜ਼ਿੰਮੇਵਾਰੀ ਸੀਗੀ ਔਰ ਕਿਹਨਾਂ ਦੀ ਨਹੀਂ ਸੀ ਪੈਸਾ ਖਰਚਣ ਦੀ, ਔਰ ਸਭ ਜਾਣਦੇ ਆ। ਔਰ ਵੱਡੇ ਵੱਡੇ ਹੋਰਡਿੰਗ ਕਿਹਦੀਆਂ ਫੋਟੋਆਂ ਦੇ ਲਾਏ ਗਏ, ਉਮੀਦਵਾਰਾਂ ਦੀਆਂ ਫੋਟੋਆਂ ਹਟਾ ਕੇ, ਉਹ ਵੀ ਆਪਾਂ ਸਭ ਜਿਹੜਾ ਉਹ ਜਾਣਦੇ ਆ। ਔਰ ਮੂਹਰਲੇ ਲੀਡਰਾਂ ਦੀ ਦੋ ਤਿੰਨ ਦੀ, ਚਾਹੇ ਉਹ ਐਲਓਪੀ ਹੋਵੇ ਚਾਹੇ ਪ੍ਰਧਾਨ ਹੋਵੇ, ਪੀਸੀਸੀ ਦੇ ਉੱਪਰ ਜ਼ਿੰਮੇਵਾਰੀ ਸੀਗੀ ਸਾਰੀ ਐਡਵਰਟਾਈਜ਼ਮੈਂਟ ਦੀ। ਔਰ ਐਡਵਰਟਾਈਜ਼ਮੈਂਟ ਵੀ ਜਿਹੜੀ ਹੈਗੀ ਹੈ ਉਹਦੇ ਵਿੱਚ ਵੀ ਕਹਿੰਦੇ ਜਿੰਨਾ ਪੈਸਾ ਲਗਾਇਆ ਜਾਣਾ ਸੀ ਔਰ ਦਿਖਾਇਆ ਜਿੰਨਾ ਗਿਆ, ਓਨਾ ਪਰ ਲੱਗਿਆ ਨਹੀਂ ਹੈ। ਔਰ ਇਹ ਵੀ ਗੱਲ ਜਿਹੜੀ ਸਾਹਮਣੇ ਆਈ ਹੈ, ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ। ਔਰ ਉਹ ਪੂਰੇ ਕਾਲੇ ਕਾਰਨਾਮੇ ਪੰਜਾਬ ਕਾਂਗਰਸ ਦੇ ਲੀਡਰਾਂ ਦੇ, ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਸੀ, ਉਹ ਪੂਰੇ ਕਾਲੇ ਕਾਰਨਾਮੇ ਜਿਹੜੇ ਆ ਉਹ ਅਲੋਕ ਸ਼ਰਮਾ ਨੇ ਆਪਣੀ ਉਸ ਰਿਪੋਰਟ ਦੇ ਵਿੱਚ ਬਣਾਤੇ ਸੀ ਔਰ ਕੱਲੇ ਕੱਲੇ ਬੰਦੇ ਦਾ ਖੁਲਾਸਾ ਜਿਹੜਾ ਉਹ ਕਰਤਾ ਸੀ। ਔਰ ਉਹ ਰਿਪੋਰਟ ਜਿਹੜੀ ਹੈ ਇੱਥੋਂ ਦੇ ਮੂਹਰਲੇ ਲੀਡਰਾਂ ਨੂੰ ਹਾਜਮ ਅਲੋਕ ਸ਼ਰਮਾ ਦੀ ਨਹੀਂ ਹੋਈ। ਔਰ ਇਹਨਾਂ ਨੇ ਇੱਥੋਂ ਕੁਝ ਸ਼ਿਕਾਇਤਾਂ ਪਲਾਂਟ ਕਰਵਾਈਆਂ ਔਰ ਸ਼ਿਕਾਇਤਾਂ ਪਲਾਂਟ ਕਰਵਾ ਕੇ ਅਲੋਕ ਸ਼ਰਮਾ ਨੂੰ ਇੱਥੋਂ ਬਦਲਵਾਇਆ। ਬਦਲਵਾਇਆ ਇਸ ਕਰਕੇ ਕਿ ਜੇ ਅਲੋਕ ਸ਼ਰਮਾ ਇੱਥੇ ਰਹਿ ਗਿਆ ਤਾਂ ਸਾਡਾ ਤਾਂ ਸਾਰਾ ਕੈਰੀਅਰ ਹੀ ਜਿਹੜਾ ਚੌਪਟ ਹੋ ਜਾਊਗਾ। ਰਾਹੁਲ ਗਾਂਧੀ ਜਿਹੜਾ ਕਹਿੰਦੇ ਆ ਕਿ ਇਮਾਨਦਾਰੀ ਦੀ ਸਿਆਸਤ ਤੇ ਚੱਲ ਰਹੇ ਆ ਔਰ ਬੜੇ ਸਾਫ਼ ਸੁਥਰੇ ਤਰੀਕੇ ਨਾਲ ਚੱਲ ਰਹੇ ਆ, ਔਰ ਦਾਗੀ ਜਿਹੜੇ ਕਾਂਗਰਸੀ ਨੇ ਉਹਨਾਂ ਨੂੰ ਬਾਹਰ ਕਰਨ ਦੀਆਂ ਗੱਲਾਂ ਕਰਦੇ ਆ, ਕਾਲੀਆਂ ਭੇਡਾਂ ਨੂੰ ਜਿਹੜੇ ਪਾਰਟੀ ਦੇ ਨਾਲ ਧੋਖਾ ਕਰਦੇ ਆ ਉਹਨਾਂ ਨੂੰ ਬਾਹਰ ਕਰਨ ਦੀਆਂ ਗੱਲਾਂ ਕਰਦੇ ਆ। ਔਰ ਜੇ ਰਾਹੁਲ ਗਾਂਧੀ ਤੱਕ ਅਲੋਕ ਸ਼ਰਮਾ ਨੇ ਸਾਡੀ ਸਾਰੀ ਅਸਲੀਅਤ ਜਿਹੜੀ ਆ ਉਹ ਪਹੁੰਚਾ ਦਿੱਤੀ ਤਾਂ ਅਸੀਂ ਤਾਂ ਕਿਸੇ ਜੋਗੇ ਨਹੀਂ ਰਵਾਂਗੇ ਔਰ ਸਾਡੀ ਤਾਂ ਸਿਆਸਤ ਹੀ ਜਿਹੜੀ ਆ ਉਹ ਖਤਮ ਸਾਰੀ ਹੋ ਜਾਊਗੀ। ਔਰ ਕਹਿੰਦੇ ਕਿ ਉਸ ਦੇ ਡਰੋਂ ਇਸ ਤੋਂ ਪਹਿਲਾਂ ਕਿ ਅਲੋਕ ਸ਼ਰਮਾ ਉਸ ਰਿਪੋਰਟ ਨੂੰ ਲਾਗੂ ਕਰਵਾਉਣ ਔਰ ਉਸ ਰਿਪੋਰਟ ਦੇ ਉੱਪਰ ਐਕਸ਼ਨ ਕਰਵਾਉਣ ਜਾਂ ਉਸ ਰਿਪੋਰਟ ਦੇ ਉੱਪਰ ਸੁਣਵਾਈ ਕਰਾਉਣ, ਉਦੋਂ ਪਹਿਲਾਂ ਹੀ ਪੰਜਾਬ ਕਾਂਗਰਸ ਦੇ ਕੁਝ ਲੀਡਰਾਂ ਨੇ ਇਹੋ ਜਿਹੀ ਸਾਜ਼ਿਸ਼ ਰਚੀ। ਔਰ ਲੜਾਈ ਤਾਂ ਜਿਹੜੀ ਪੰਜਾਬ ਕਾਂਗਰਸ ਦੀ ਪਹਿਲਾਂ ਹੀ ਚੱਲੀ ਜਾ ਰਹੀ ਹੈ ਔਰ ਇਹ ਕੋਈ ਨਵੀਂ ਗੱਲ ਨਹੀਂ।
ਵੱਡੇ ਤੋਂ ਵੱਡੇ ਧਨਾਢ ਇੱਥੇ ਲੀਡਰ ਆ ਗਏ ਔਰ ਉਹ ਪੰਜਾਬ ਕਾਂਗਰਸ ਦੀ ਲੜਾਈ ਨਹੀਂ ਨਿਬੇੜ ਸਕੇ, ਔਰ ਉਹ ਸਾਰਾ ਜਿਹੜਾ ਕਲੇਸ਼ ਦਾ ਨਜ਼ਲਾ ਸੀਗਾ, ਉਹ ਧੜੇਬੰਦੀ ਦਾ ਜਿਹੜਾ ਨਜ਼ਲਾ ਸੀ, ਉਹ ਸਾਰੇ ਦਾ ਸਾਰਾ ਅਲੋਕ ਸ਼ਰਮਾ ਤੇ ਸੁੱਟ ਦਿੱਤਾ, ਝੂਠੀਆਂ ਪਲਾਂਟ ਸ਼ਿਕਾਇਤਾਂ ਕਰਵਾ ਕੇ ਕਿ ਅਲੋਕ ਸ਼ਰਮਾ ਕਰਕੇ ਧੜੇਬੰਦੀ ਵਧੀ ਹੈ। ਹੁਣ ਸਾਰੇ ਪੰਜਾਬ ਦੇ ਲੋਕੋ, ਤੁਸੀਂ ਜਾਣਦੇ ਨਹੀਂ ਕਿ ਅਲੋਕ ਸ਼ਰਮਾ ਤਾਂ ਹੁਣ ਕੁਝ ਮਹੀਨੇ ਪਹਿਲਾਂ ਆਏ ਸੀ, ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਪੰਜਾਬ ਕਾਂਗਰਸ ਦੇ ਵਿੱਚ ਕੋਈ ਧੜੇਬੰਦੀ ਨਹੀਂ ਸੀ? ਕਿ ਹੁਣ ਅਲੋਕ ਸ਼ਰਮਾ ਚਲੇ ਗਏ ਹੈ ਕਿ ਹੁਣ ਪੰਜਾਬ ਕਾਂਗਰਸ ਦੀ ਸਾਰੀ ਧੜੇਬੰਦੀ ਖਤਮ ਹੋ ਗਈ ਹੈ? ਤਾਂ ਸਾਫ਼ ਹੈ ਕਿ ਪੰਜਾਬ ਦੇ ਵਿੱਚ ਕੁਝ ਲੀਡਰ ਜਿਹੜੇ ਇਸ ਵਕਤ ਮੂਹਰਲੀਆਂ ਕੁਰਸੀਆਂ ਤੇ ਬੈਠੇ ਹੈ, ਉਹਨਾਂ ਦੇ ਕਾਲੇ ਕਾਰਨਾਮੇ ਜਿਹੜੇ ਆ ਅਲੋਕ ਸ਼ਰਮਾ ਨੇ ਫੜ ਲਏ ਸੀ, ਔਰ ਉਹ ਜਿਹੜੇ ਕਾਲੇ ਕਾਰਨਾਮੇ ਫੜ ਲਏ, ਰਿਪੋਰਟ ਦੇ ਵਿੱਚ ਲਿਖਤੇ, ਔਰ ਉਸ ਰਿਪੋਰਟ ਦੇ ਐਕਸ਼ਨ ਹੋਣ ਤੋਂ ਪਹਿਲਾਂ ਹੀ ਇਹਨਾਂ ਸਾਰਿਆਂ ਨੇ ਉਹਨਾਂ ਦੇ ਖਿਲਾਫ ਇੱਕ ਸਾਜ਼ਿਸ਼ ਘੜੀ, ਝੂਠੀਆਂ ਸ਼ਿਕਾਇਤਾਂ, ਝੂਠੇ ਇਲਜ਼ਾਮ ਉਹਨਾਂ ਦੇ ਉੱਪਰ ਲਾਏ ਔਰ ਉਹਨਾਂ ਦੇ ਉੱਪਰ ਐਕਸ਼ਨ ਜਿਹੜਾ ਉਹ ਕਰਵਾ ਦਿੱਤਾ, ਔਰ ਐਕਸ਼ਨ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਇੱਥੋਂ ਬਦਲਵਾ ਦਿੱਤਾ। ਔਰ ਮੈਂ ਫਿਰ ਦੱਸ ਦਿੰਦਾ ਕਿ ਜਿੰਨਾ ਕੁ ਮੈਂ ਮਿਲਿਆ, ਜਿੰਨਾ ਕੁ ਮੈਂ ਜਾਣਿਆ, ਕਿਉਂਕਿ ਐਜ਼ ਅ ਪੱਤਰਕਾਰ ਉਹਨਾਂ ਨੂੰ ਜਿੰਨਾ ਕੁ ਵੀ ਇੱਕ ਅੱਧੀ ਵਾਰੀ ਮਿਲਿਆ, ਕੋਈ ਜ਼ਿਆਦਾ ਨਹੀਂ, ਪਰ ਜੋ ਸੁਣਿਆ ਉਹਨਾਂ ਬਾਰੇ ਕਿ ਅਲੋਕ ਸ਼ਰਮਾ ਜਿਹੜਾ ਹੈਗਾ ਉਹ ਪੂਰੀ ਅਸਲੀਅਤ ਪੰਜਾਬ ਕਾਂਗਰਸ ਦੇ ਲੀਡਰਾਂ ਦੀ ਜਾਣ ਚੁੱਕਿਆ ਸੀ ਕਿ ਕੌਣ ਕਿੰਨੇ ਕੁ ਪਾਣੀ 'ਚ ਹੈ, ਕੌਣ ਕਿੰਨੇ ਕੁ ਪਾਣੀ 'ਚ ਹੈ, ਇਹ ਸਾਰੀ ਅਸਲੀਅਤ ਜਾਣ ਚੁੱਕਿਆ ਸੀ। ਮੈਂ ਫਿਰ ਥੋੜਾ ਜਿਹਾ ਛੋਟਾ ਕਰਕੇ ਦੱਸ ਦਿੰਦਾ ਕਿ ਪੰਜਾਬ ਕਾਂਗਰਸ ਦੇ ਮੂਹਰਲੇ ਲੀਡਰਾਂ ਦੀ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀਗੀ ਪੰਜਾਬ ਦੇ ਵਿੱਚ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਪੈਸਾ ਖਰਚਣ ਦੀ, ਤਾਂ ਫਿਰ ਛੋਟਾ ਕਰਕੇ ਫਿਰ ਦੱਸ ਦਿੰਦਾ, ਮੈਂ ਆਪਣੇ ਦਰਸ਼ਕਾਂ ਨੂੰ ਕਹਿ ਦਿੰਦਾ, ਅਲੋਕ ਸ਼ਰਮਾ ਨੂੰ ਇਸ ਕਰਕੇ ਬਦਲਾਇਆ ਗਿਆ ਪੰਜਾਬ ਦੇ ਵਿੱਚੋਂ, ਪੰਜਾਬ ਕਾਂਗਰਸ ਦੇ ਮੂਹਰਲੇ ਲੀਡਰਾਂ ਨੇ ਸਾਜ਼ਿਸ਼ ਕਰਕੇ, ਕਹਿੰਦੇ ਕਿ 2024 ਦੀਆਂ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਜਿਹੜਾ ਹਾਈ ਕਮਾਨ ਨੇ ਪੰਜਾਬ ਦੇ ਵਿੱਚ ਪੈਸਾ ਕਰੋੜਾਂ ਰੁਪਈਆ ਜਿਹੜਾ ਉਹ ਭੇਜਿਆ ਸੀਗਾ ਇਲੈਕਸ਼ਨ ਦੇ ਵਿੱਚ ਖਰਚਣ ਵਾਸਤੇ, ਉਹ ਪੰਜਾਬ ਕਾਂਗਰਸ ਦੇ ਮੂਹਰਲੇ ਲੀਡਰਾਂ ਨੇ, ਜਿਨ੍ਹਾਂ ਦੀ ਉਹ ਪੈਸਾ ਵਰਤਣ ਦੀ ਜ਼ਿੰਮੇਵਾਰੀ ਸੀ, ਉਹ ਸਹੀ ਢੰਗ ਨਾਲ ਵਰਤਿਆ ਨਹੀਂ, ਔਰ ਜਿੰਨਾ ਵਰਤਿਆ ਦਿਖਾਇਆ ਗਿਆ ਜਾਂ ਜਿੰਨਾ ਵਰਤਣਾ ਸੀ ਉਹ ਵਰਤਿਆ ਨਹੀਂ ਗਿਆ, ਔਰ ਪੈਸੇ ਆਪਣੀ ਜੇਬ ਦੇ ਵਿੱਚ ਪਾਏ ਗਏ ਆ। ਜਿੰਨੇ ਐਡਵਰਟਾਈਜ਼ਮੈਂਟ ਦੇ ਵਿੱਚ ਲਾਉਣੇ ਸੀ ਪੈਸੇ ਜਾਂ ਲਾਏ ਗਏ, ਉਦੋਂ ਜਿਹੜੇ ਉਹ ਘੱਟ ਲਾਏ ਗਏ ਆ ਪਰ ਦਿਖਾਏ ਵੱਧ ਗਏ ਆ। ਔਰ ਉਹ ਵੀ ਜਿਹੜੇ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ, ਯਾਨੀ ਕਿ ਹਾਈ ਕਮਾਨ ਦਾ ਜਿਹੜਾ ਪੈਸਾ ਇਲੈਕਸ਼ਨ ਲੜਨ ਵਾਸਤੇ ਆਇਆ ਸੀ, ਰਾਹੁਲ ਗਾਂਧੀ ਨੇ ਜਿਹੜੀ ਪਾਈ ਪਾਈ ਜੋੜ ਕੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨ ਵਾਸਤੇ ਮੋਦੀ ਦੇ ਖਿਲਾਫ ਜਿਹੜੀ ਇਹ ਲੜਾਈ ਲੜਨ ਵਾਸਤੇ ਭੇਜੀ ਸੀ, 10,000 ਕਿਲੋਮੀਟਰ ਉਹਨੇ ਪੈਦਲ ਯਾਤਰਾ ਕਰਕੇ ਉਹਨੇ ਜਿਹੜੀ ਲੜਾਈ ਵਿੱਢੀ ਹੋਈ ਸੀ, ਉਸ ਲੜਾਈ ਨੂੰ ਜਿੱਤਣ ਵਾਸਤੇ ਜਿਹੜਾ ਉਹਨੇ ਪੈਸਾ ਭੇਜਿਆ ਸੀ, ਤਾਂ ਇੱਥੋਂ ਦੇ ਲੀਡਰਾਂ ਨੇ ਗਬਨ ਕਰਤਾ। ਜਿਹੜੀ ਕਨਸਟੀਟੂਐਂਸੀ ਦੇ ਵਿੱਚ ਜਿੰਨਾ ਪੈਸਾ ਭੇਜਣਾ ਸੀ ਉੱਥੇ ਉਹਨਾਂ ਨਹੀਂ ਭੇਜਿਆ ਗਿਆ। ਉਹ ਸਾਰੀ ਰਿਪੋਰਟ ਜਿਹੜੀ ਆ ਉਹ ਪੰਜਾਬ ਦੇ ਵਿੱਚ ਫਿਰ ਕੇ ਅਲੋਕ ਸ਼ਰਮਾ ਨੇ ਬਣਾ ਲਈ, ਸਾਰੇ ਮੈਚ ਕਰ ਲਈਆਂ ਸਿਸਟਮ, ਔਰ ਉਹ ਰਿਪੋਰਟ ਬਣਾ ਕੇ ਦਿੱਲੀ ਦੇਣੀ ਸੀ। ਫਿਰ ਇਹਨਾਂ ਨੂੰ ਡਰ ਪੈ ਗਿਆ ਕਿ ਅਲੋਕ ਸ਼ਰਮਾ ਜਿਹੜੇ ਆ ਉਹ ਜੇ ਸਾਡੇ ਖਿਲਾਫ ਇਹ ਰਿਪੋਰਟ ਦੇਤੀ ਤਾਂ ਸਾਡਾ ਨਾ, ਤਾਂ ਇਹਨਾਂ ਨੇ ਉਦੋਂ ਪਹਿਲਾਂ ਹੀ ਪਲਾਂਟ ਸ਼ਿਕਾਇਤਾਂ ਕਰਵਾ ਕੇ ਅਲੋਕ ਸ਼ਰਮਾ ਨੂੰ ਜਿਹੜਾ ਪੰਜਾਬ ਦੇ ਵਿੱਚੋਂ ਬਦਲਵਾ ਦਿੱਤਾ। ਤੇ ਪੰਜਾਬ ਨੂੰ ਪਤਾ ਕਿ ਕਿਹੜੇ ਲੀਡਰਾਂ ਦੀ ਜ਼ਿੰਮੇਵਾਰੀ ਸੀਗੀ ਉਹ ਪੈਸਾ ਵਰਤਣ ਦੀ, ਔਰ ਮੂਹਰਲੇ ਲੀਡਰਾਂ ਦੀ ਜ਼ਿੰਮੇਵਾਰੀ ਸੀ, ਔਰ ਉਹਨਾਂ ਨੇ ਹੀ ਇਹ ਸ਼ਿਕਾਇਤਾਂ ਕਹਿੰਦੇ ਪਲਾਂਟ ਕਰਵਾ ਕੇ ਅਲੋਕ ਸ਼ਰਮਾ ਬਦਲਵਾਇਆ ਹੈ। ਤਾਂ ਇਹ ਗੱਲਾਂ ਸਾਹਮਣੇ ਆਈਆਂ, ਹੋਰ ਕੀ ਕੁਝ ਤੱਥ ਸਾਹਮਣੇ ਆਉਂਦੇ ਰਹਿਣਗੇ, ਰੋਜ਼ਾਨਾ ਇਸ ਖਬਰ ਦੇ ਉੱਪਰ ਅਸੀਂ ਜਿਹੜੀ ਆ ਉਹ ਗੱਲਬਾਤ ਕਰਦੇ ਰਹਾਂਗੇ ਔਰ ਰੋਜ਼ ਅਪਡੇਟ ਜਿਹੜੀ ਆ ਇਹਦੇ ਤੇ ਲੈਂਦੇ ਰਹਾਂਗੇ, ਯਾਦ ਕਰਾਉਂਦੇ ਰਹਾਂਗੇ ਕਾਂਗਰਸੀਆਂ ਨੂੰ ਕਿ ਤੁਹਾਡੇ ਲੀਡਰ ਜਿਹੜੇ ਉਹ ਇਹੋ ਜਿਹੇ ਹੈਗੇ ਆ ਮੂਹਰਲੇ। ਔਰ ਹੋਰ ਪੰਜਾਬ ਦੇ ਵਿੱਚੋਂ ਤੱਥ ਇਕੱਠੇ ਕਰਕੇ ਜਿੱਥੇ ਜਿੱਥੇ ਲੋੜ ਹੋਊਗੀ ਉੱਥੇ ਤੱਕ ਵੀ ਅਸੀਂ ਜਿਹੜਾ ਉਹ ਪਹੁੰਚਾਉਂਦੇ ਰਹਾਂਗੇ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਹੁਣ ਪ੍ਰਤਾਪ ਸਿੰਘ ਬਾਜਵਾ ਹੋਰੀ, ਲੋਕੀ ਕਹਿੰਦੇ ਉਹਨਾਂ ਨੇ ਉੱਡਦਾ ਤੀਰ ਫੜ ਲਿਆ, ਪਰ ਮੈਂ ਇਸ ਦੇ ਨਾਲ ਵੀ ਸਹਿਮਤ ਨਹੀਂ, ਪਰ ਮੈਂ ਅਗਲੀ ਗੱਲ ਵੀ ਨਹੀਂ ਕਹਿਣੀ। ਤੇ ਚਲੋ ਗੱਲ ਕਰ ਲੈਂਦੇ ਹਾਂ। ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਅੱਜ ਇੱਕ ਸ਼ਗੂਫਾ ਹੋਰ ਛੱਡਿਆ। ਉਹ ਕਹਿੰਦੇ ਕਿ ਪੰਜਾਬ ਦੇ ਵਿੱਚ 50 ਗ੍ਰਨੇਡ ਆ ਗਏ ਆ ਔਰ 50 ਗ੍ਰਨੇਡ 16 18 ਜਿਹੜੇ ਕਹਿੰਦੇ ਉਹ ਚੱਲ ਗਏ ਆ ਔਰ 32 ਜਿਹੜੇ ਉਹ ਚੱਲਣੇ ਹਲੇ ਬਾਕੀ ਹੈਗੇ ਆ। ਔਰ ਉਸ ਤੋਂ ਬਾਅਦ ਭਗਵੰਤ ਮਾਨ ਐਕਸ਼ਨ ਦੇ ਵਿੱਚ ਆ ਗਏ। ਉਹ ਕਹਿੰਦੇ ਕਿ ਭਾਈ ਦੱਸੋ ਕਿੱਥੇ ਆ ਬਾਕੀ 32, ਤੁਹਾਡਾ ਸੋਰਸ ਕੀ ਹੈ? ਉਹਨਾਂ ਨੇ ਕਾਊਂਟਰ ਇੰਟੈਲੀਜੈਂਸ ਜਿਹੜੀ ਉਹਨਾਂ ਦੇ ਘਰੇ ਪਹੁੰਚਦੀ ਕਰਤੀ। ਉਹਨਾਂ ਨੇ ਪੁੱਛਿਆ ਪ੍ਰਤਾਪ ਸਿੰਘ ਬਾਜਵਾ ਨੇ, ਦੱਸੋ ਭਾਈ ਤੁਹਾਡਾ ਸੋਰਸ ਕੀ ਹੈ? ਫਿਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਤੋਂ ਦੱਸ ਨਹੀਂ ਹੋਇਆ ਕਿ ਮੇਰਾ ਸੋਰਸ ਕੀ ਹੈ। ਔਰ ਮੈਨੂੰ ਇਸ ਗੱਲ ਦੀ ਹੈਰਾਨੀ ਹੋਈ ਕਿ ਬਾਜਵਾ ਸਾਹਿਬ, ਜੇ ਤੁਹਾਨੂੰ ਪਤਾ ਕਿ ਵਾਕਈ ਪੰਜਾਬ ਦੇ ਵਿੱਚ ਇੰਨੇ ਗ੍ਰਨੇਡ ਆਏ ਆ ਔਰ ਤੁਹਾਡਾ ਸੋਰਸ ਵਾਕਈ ਇੰਨਾ ਪੱਕਾ, ਤਾਂ ਫਿਰ ਤੁਹਾਨੂੰ ਅਫਸਰਾਂ ਨੂੰ ਗੁਪਤ ਢੰਗ ਦੇ ਨਾਲ ਤਾਂ ਮੈਨੂੰ ਲੱਗਦਾ ਇਹ ਇਨਫੋਰਮੇਸ਼ਨ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਕਿਉਂਕਿ ਪੰਜਾਬ ਦਾ ਸਵਾਲ ਹੈ, ਪੰਜਾਬ ਦੇ ਲੋਕਾਂ ਦਾ ਸਵਾਲ ਹੈ, ਜਾਨ ਮਾਲ ਦਾ ਸਵਾਲ ਹੈ ਔਰ ਤੁਸੀਂ ਵੀ ਪੰਜਾਬ ਦੇ ਵਿਰੋਧੀ ਧਿਰ ਦੀ ਭੂਮਿਕਾ ਜਿਹੜੀ ਆ ਉਹ ਨਿਭਾ ਰਹੇ ਹੈਗੇ ਹੋ। ਔਰ ਉਸ ਸਾਰੇ ਕਾਸੇ ਨੂੰ ਦੇਖਦਿਆਂ ਤੁਹਾਨੂੰ ਚਾਹੀਦਾ ਸੀਗਾ ਕਿ ਸਾਰਾ ਕੁਝ ਦੱਸ ਦੇਣਾ ਚਾਹੀਦਾ ਸੀ। ਉਲਟਾ ਤੁਹਾਡੇ ਨੰਬਰ ਹੀ ਜਿਹੜੇ ਆ ਉਹ ਬਣਨੇ ਸੀਗੇ ਕਿ ਭਾਈ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਆਪਣੀ ਜ਼ਿੰਮੇਵਾਰੀ ਵਿਰੋਧੀ ਧਿਰ ਦੇ ਤੌਰ ਤੇ ਨਿਭਾਤੀ ਹੈ ਔਰ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਦੱਸਤਾ ਸਰਕਾਰ ਨੂੰ ਕਿ ਭਾਈ 32 ਬੰਬ ਹਲੇ ਚੱਲਣੇ ਬਾਕੀ ਆ, ਪਰ ਇੰਟੈਲੀਜੈਂਸ ਨੂੰ, ਸਰਕਾਰ ਦੀਆਂ ਏਜੰਸੀਆਂ ਨੂੰ ਔਰ ਪੰਜਾਬ ਸਰਕਾਰ ਨੂੰ ਨਹੀਂ ਪਤਾ ਲੱਗਿਆ। ਬੱਲੇ ਬੱਲੇ ਹੋ ਜਾਣੀ ਸੀ ਪ੍ਰਤਾਪ ਸਿੰਘ ਬਾਜਵਾ ਦੀ, ਪਰ ਨਹੀਂ, ਇਹ ਗੱਲ ਹੋਈ ਨਹੀਂ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੇ ਕੋਲ ਸ਼ੁਰਲੀ ਸੀ। ਇਸ ਤੋਂ ਪਹਿਲਾਂ ਮੈਂ ਜੇ ਗੱਲ ਕਰਾਂ, ਇਸ ਤੋਂ ਪਹਿਲਾਂ ਵੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇੱਕ ਸ਼ੁਰਲੀ ਛੱਡੀ ਸੀਗੀ ਕਿ ਮੇਰੇ ਭਾਈ 32 ਐਮਐਲਏ ਟੱਚ ਦੇ ਵਿੱਚ ਹੈ, ਔਰ ਉਸ ਸ਼ੁਰਲੀ ਨੂੰ ਫੁੱਸ ਕਰਤਾ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ। ਉਹ ਕਹਿੰਦੇ ਜੀ ਉਹ ਤਾਂ ਸ਼ਗੂਫਾ ਸੀ। ਬਾਕੀ ਐਮਐਲਏ ਵਿਧਾਇਕ ਵੀ ਹੱਥ ਖੜੇ ਕਰ ਗਏ, ਉਹ ਕਹਿੰਦੇ ਸਾਨੂੰ ਨਹੀਂ ਪਤਾ, ਸਾਡੇ ਕੋਈ ਟੱਚ ਨਹੀਂ, ਪ੍ਰਤਾਪ ਸਿੰਘ ਬਾਜਵਾ ਦੀ ਟੱਚ 'ਚ ਹੈ। ਹੁਣ ਪਹਿਲਾਂ ਨਾ ਤਾਂ 32 ਐਮਐਲਏ ਪੂਰੇ ਹੋਏ ਆ ਤੇ ਹੁਣ ਨਾ ਬਾਜਵਾ ਸਾਹਿਬ ਹੋਰਾਂ ਤੋਂ 32 ਗ੍ਰਨੇਡ ਪੂਰੇ ਹੋ ਪਾ ਰਹੇ ਆ। ਔਰ ਜਦੋਂ ਮੁੱਖ ਮੰਤਰੀ ਬਣਨਾ ਹੋਇਆ ਪ੍ਰਤਾਪ ਸਿੰਘ ਬਾਜਵਾ ਨੇ, ਉਦੋਂ ਐਮਐਲਏ ਵੀ ਇਹਨਾਂ ਤੋਂ ਪੂਰੇ ਨਹੀਂ ਹੋਣੇ, ਆਪਣੀ ਪਾਰਟੀ ਦੇ ਵਿੱਚ ਬੈਠੇ ਵੀ ਲੀਡਰ ਪੂਰੇ ਨਹੀਂ ਹੋਣੇ ਮੁੱਖ ਮੰਤਰੀ ਬਣਨ ਵਾਸਤੇ। ਇਹ ਵੀ ਗੱਲ ਜਿਹੜੀ ਹੈ ਪੱਕੀ ਹੈ। ਔਰ ਦੂਜੇ ਪਾਸੇ ਇਹ ਸ਼ੁਰਲੀਆਂ ਦਾ ਦੌਰ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੂੰ ਰੋਕ ਦੇਣਾ ਚਾਹੀਦਾ।
ਆਪਣੇ ਝੂਠ ਨੂੰ ਸੱਚ ਸਾਬਤ ਕਰਨ ਦੇ ਵਾਸਤੇ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹੀ ਕਿ ਜਿਹੜਾ ਗ੍ਰਨੇਡ ਵਾਲਾ ਜਿਹੜਾ ਮਸਲਾ ਨਾ, ਉਹ ਗ੍ਰਨੇਡ ਵਾਲਾ ਮਸਲਾ ਇਸ ਕਰਕੇ ਮੈਂ ਗੱਲ ਕਹੀ ਹੈ ਵੀ ਇਹ ਤਾਂ ਅਖਬਾਰ ਦੇ ਵਿੱਚ ਵੀ ਲੱਗੀ ਹੋਈ ਹੈ, ਇਹ ਕੀ ਨਵੀਂ ਗੱਲ ਹੈ। ਪਰ ਅਖਬਾਰ ਦੇ ਵਿੱਚ ਜਿਹੜੀ ਖਬਰ ਲੱਗੀ ਬਾਜਵਾ ਸਾਹਿਬ ਉਹ ਹੋਰ ਹੈ, ਜਿਹੜੀ ਤੁਸੀਂ ਜਿਹੜਾ ਝੂਠ ਬੋਲਿਆ ਉਹ ਹੋਰ ਹੈ। ਖਬਰ ਦਿਖਾਓ, ਮੈਂ ਆਪਣੀ ਟੀਮ ਨੂੰ ਕਹਾਂਗਾ। ਬਾਜਵਾ ਸਾਹਿਬ ਕਹਿੰਦੇ ਆ ਕਿ ਜਿਹੜਾ ਹੈਗਾ ਉਹ 50 ਗ੍ਰਨੇਡ ਆਏ ਔਰ 32 ਚੱਲਣੇ ਬਾਕੀ ਹੈ, 18 ਚੱਲ ਗਏ ਆ। ਤੇ ਜਿਹੜੀ ਖਬਰ ਨੂੰ ਦਿਖਾ ਕੇ ਹੁਣ ਪ੍ਰਤਾਪ ਸਿੰਘ ਬਾਜਵਾ ਦੇ ਚਮਚੇ ਸੱਚ ਕਰਨ ਦੀ ਕੋਸ਼ਿਸ਼ ਕਰਨ ਲੱਗੇ ਆ ਕਿ ਪ੍ਰਤਾਪ ਸਿੰਘ ਬਾਜਵਾ ਸੱਚੇ ਸੀ, ਖਬਰ ਵੀ ਲੱਗੀ ਹੈ। ਉਸ ਖਬਰ ਦੇ ਵਿੱਚ ਗੱਲ ਇਹ ਲੱਗੀ ਹੈ ਕਿ 55 ਗ੍ਰਨੇਡ ਆਏ ਸੀਗੇ ਔਰ ਉਹਦੇ ਵਿੱਚੋਂ 16 ਚੱਲ ਗਏ ਹੈ ਔਰ 30 ਫੜੇ ਗਏ ਹੈ ਔਰ 9 ਜਿਹੜੇ ਆ ਉਹ ਹਲੇ ਅਨਟ੍ਰੇਸ ਨੇ। ਇਹਦੇ ਵਿੱਚ ਤਾਂ ਇਹ ਗੱਲ ਲਿਖੀ ਹੈਗੀ ਹੈ, ਪਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਕਿ 32 ਬਾਕੀ ਹੈ ਚੱਲਣੇ ਔਰ ਜਿਹੜੇ 18 ਚੱਲ ਗਏ ਆ, 50 ਟੋਟਲ ਆਏ ਸੀ। ਕੋਈ ਵੀ ਅੰਕੜਾ, ਕੋਈ ਵੀ ਗਿਣਤੀ ਜਿਹੜੀ ਆ partap bajwa ਔਰ ਇਸ ਖਬਰ ਦੀ ਆਪਸ ਦੇ ਵਿੱਚ ਮੈਚ ਨਹੀਂ ਹੋ ਰਹੀ। ਸੋ ਇਸ ਕਰਕੇ ਇਸ ਖਬਰ ਦੇ ਝੂਠ ਦੇ ਦਮ ਤੇ ਬਚਿਆ ਨਹੀਂ ਜਾਣਾ ਬਾਜਵਾ ਸਾਹਿਬ, ਤਾਂ ਸੱਚ ਤੁਹਾਨੂੰ ਬੋਲਣਾ ਪਊਗਾ, ਸ਼ਗੂਫੇ ਸ਼ੁਰਲੀਆਂ ਤੁਹਾਨੂੰ ਛੱਡਣੀਆਂ ਪੈਣਗੀਆਂ, ਔਰ ਛੱਡਣੀਆਂ ਮਤਲਬ ਛੱਡਣੀਆਂ ਨਹੀਂ ਪੈਣਗੀਆਂ, ਬੰਦ ਕਰਨਾ ਪਊ ਮੂੰਹ, ਮੇਰੇ ਕਹਿਣ ਦਾ ਮਤਲਬ ਇਹ ਸੀਗਾ। ਤਾਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਆ ਉਹ ਲਗਾਤਾਰ ਸ਼ਗੂਫੇ, ਲਗਾਤਾਰ ਸ਼ੁਰਲੀਆਂ ਉਹ ਛੱਡਣ ਦੇ ਮੈਨੂੰ ਲੱਗਦਾ ਆਦੀ ਹੋ ਚੁੱਕੇ ਆ, ਇਸ ਕਰਕੇ ਉਹ ਲਗਾਤਾਰ ਸ਼ੁਰਲੀਆਂ ਛੱਡੀ ਜਾ ਰਹੇ ਆ। ਮੈਂ ਫੇਰ ਉਹੀ ਗੱਲ ਕਹਿਣਾ ਕਿ ਹਰ ਰੋਜ਼ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜਾਂ ਹਰ ਰੋਜ਼ ਸਰਕਾਰ ਨੂੰ ਹੀ ਗਲਤ ਨਹੀਂ ਕਹਿ ਸਕਦੇ, ਕਿਉਂਕਿ ਵਿਰੋਧੀ ਧਿਰ ਵੀ ਆਪਦੇ ਤੌਰ ਤੇ ਆਪਣੀ ਭੂਮਿਕਾ ਜਿਹੜੀ ਆ ਸਹੀ ਨਹੀਂ ਨਿਭਾ ਰਹੀ। ਹੁਣ ਭਗਵੰਤ ਮਾਨ ਹਰ ਜਗ੍ਹਾ ਸਹੀ ਗਲਤ ਹੋਊਗਾ ਇਹਦੀ ਕੋਈ ਗਾਰੰਟੀ ਨਹੀਂ ਹੈ, ਕਿਉਂਕਿ ਠੀਕ ਆ ਸਾਡਾ ਚੈਨਲ, ਅਸੀਂ ਹਰ ਰੋਜ਼ ਜਿਹੜੀ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾਉਂਦੇ ਰਹਿੰਦੇ ਆ ਸਰਕਾਰ ਦੇ ਖਿਲਾਫ, ਔਰ ਜ਼ਰੂਰੀ ਨਹੀਂ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹੀ ਹਰ ਜਗ੍ਹਾ ਗਲਤ ਹੋਊਗਾ, ਵਿਰੋਧੀ ਧਿਰ ਵੀ ਜਿਹੜੀ ਆ ਉਹ ਗਲਤ ਹੋ ਸਕਦੀ ਹੈ। ਵਿਰੋਧੀ ਧਿਰ ਗਲਤ ਪਹਿਲਾਂ ਇਸ ਚੱਕਰ ਦੇ ਵਿੱਚ ਹੈ ਕਿ 3.25 ਸਾਲਾਂ ਦੇ ਵਿੱਚ ਵਿਰੋਧੀ ਧਿਰ ਨੇ ਆਪਦੀ ਕੋਈ ਸਹੀ ਭੂਮਿਕਾ ਨਹੀਂ ਨਿਭਾਈ, ਤੇ ਜੇ ਕੋਈ ਇਲਜ਼ਾਮਬੰਦੀ ਸਰਕਾਰ ਤੇ ਕਰ ਵੀ ਰਹੀ ਹੈ ਤਾਂ ਉਹ ਵੀ ਝੂਠੀ ਕਿ 32 MLA ਸਾਡੇ ਟੱਚ ਦੇ ਵਿੱਚ ਨੇ, 50 ਗ੍ਰਨੇਡ ਆ ਗਏ ਆ, ਤੇ ਜੇ ਫਿਰ ਆ ਗਿਆ ਤਾਂ ਫਿਰ ਦੱਸੋ ਅਗਲਿਆਂ ਨੂੰ, ਉਹਦਾ ਤੁਹਾਡੇ ਘਰੇ ਪਹੁੰਚ ਗਏ ਆ। ਔਰ ਵਿਰੋਧੀ ਧਿਰ ਦੀ ਭੂਮਿਕਾ ਦੇ ਤੌਰ ਤੇ ਤੁਸੀਂ ਵਿਰੋਧੀ ਧਿਰ ਦੇ ਲੀਡਰ ਹੋ, ਤੁਹਾਡੀ ਵੀ ਉਨੀ ਜ਼ਿੰਮੇਵਾਰੀ ਹੈ ਪੰਜਾਬ ਪ੍ਰਤੀ ਜਿੰਨੀ ਸਰਕਾਰ ਦੀ ਹੈ, ਔਰ ਆਪਣੀ ਬੱਲੇ ਬੱਲੇ ਕਰਵਾਓ ਔਰ ਦੱਸੋ ਸਰਕਾਰ ਨੂੰ ਕਿ ਕਿੱਥੇ ਆ ਬਾਕੀ ਜਿਹੜੇ ਆ ਉਹ ਗ੍ਰਨੇਡ ਔਰ ਸੋਰਸ ਕੀ ਹੈ ਤੁਹਾਡਾ, ਗੁਪਤ ਢੰਗ ਦੇ ਨਾਲ ਦੱਸ ਦਿਓ, ਅੰਦਰ ਖਾਤੇ ਢੰਗ ਨਾਲ ਦੱਸ ਦਿਓ, ਔਰ ਬੱਲੇ ਬੱਲੇ ਤੁਹਾਡੀ ਹੋ ਜਾਊਗੀ ਕਿ ਸਰਕਾਰ ਦੀ ਇੰਟੈਲੀਜੈਂਸ ਨੂੰ, ਸਰਕਾਰ ਦੀਆਂ ਏਜੰਸੀਆਂ ਨੂੰ, ਸਰਕਾਰ ਨੂੰ ਪਤਾ ਨਹੀਂ ਲੱਗਿਆ, ਬਾਜਵਾ ਸਾਹਿਬ ਨੂੰ ਪਤਾ ਲੱਗ ਗਿਆ। ਸਰਕਾਰ ਬੱਲੇ ਬੱਲੇ ਕਰੂ, ਲੋਕ ਬੱਲੇ ਬੱਲੇ ਕਰਨਗੇ। ਪਰ ਬਾਜਵਾ ਸਾਹਿਬ ਦੱਸੋ ਨਾ ਤੁਸੀਂ ਤਾਂ, ਜੇ ਤੁਹਾਡੀ ਗੱਲ ਦੇ ਵਿੱਚ ਕੋਈ ਦਮ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕੀ ਇਸ ਤਰੀਕੇ ਦੇ ਨਾਲ ਝੂਠ ਦੀ ਰਾਜਨੀਤੀ ਨੂੰ ਜਰਨਗੇ। ਪਹਿਲਾਂ ਹੀ ਸਰਕਾਰ ਦੀ ਝੂਠ ਦੀ ਰਾਜਨੀਤੀ ਦੇ ਥੱਲੇ ਜਿਹੜੇ ਉਹ ਪੰਜਾਬ ਦੇ ਲੋਕ ਦੱਬੇ ਪਏ ਆ, ਔਰ ਜੇ ਵਿਰੋਧੀ ਧਿਰ ਨੇ ਵੀ ਜਿਹੜੀ ਇਸੇ ਤਰੀਕੇ ਦੀ ਝੂਠ ਦੀ ਉਹ ਰਾਜਨੀਤੀ ਜਿਹੜੀ ਆ ਬਾਜਵਾ ਸਾਹਿਬ ਕਰਨੀ ਹੈ ਕਿ ਕਿਤੇ 32 MLA ਦੀ ਗੱਲ ਕਰ ਲਈ, ਕਿਤੇ 32 ਗ੍ਰਨੇਡਾਂ ਦੀ, 50 ਗ੍ਰਨੇਡਾਂ ਦੀ ਗੱਲ ਕਰ ਲਈ, ਤਾਂ ਫਿਰ ਇਹ ਕੀ ਮਾੜੇ ਆ? ਇਹ ਜਿਹੜੇ ਮੌਜੂਦਾ ਸਰਕਾਰ ਆ, ਫਿਰ ਸਾਡੇ ਲਈ ਇਹ ਕੀ ਮਾੜੀ ਆ? ਜੇ ਤੁਹਾਨੂੰ ਹੀ ਅਸੀਂ ਇਹੋ ਜਿਹਿਆਂ ਨੂੰ ਚੁਣਨਾ, ਤੁਹਾਨੂੰ ਵੀ ਝੂਠ ਬੋਲਣ ਵਾਸਤੇ ਚੁਣਨਾ, ਤਾਂ ਫਿਰ ਅਸੀਂ ਜਿਹੜਾ ਉਹ ਤੁਹਾਡੇ ਤੋਂ ਕੀ ਕਰਾਉਣਾ? ਸੋ ਇਸ ਕਰਕੇ ਸੱਚ ਦੀ ਰਾਜਨੀਤੀ ਜਿਹੜੀ ਆ ਤੁਹਾਨੂੰ ਕਰਨੀ ਪਊ, ਸਿਰਾ ਸਾਰਾ ਕੁਝ ਦੱਸਣਾ ਪਊ। ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਮੁੱਦੇ ਹੈਗੇ ਆ ਜਿਨ੍ਹਾਂ ਨੂੰ ਚੱਕ ਕੇ ਤੁਸੀਂ ਸਾਰੇ ਜਣੇ ਜਿਹੜੇ ਆ ਉਹ ਫੇਮਸ ਹੋ ਸਕਦੇ ਆ, ਪਰ ਇਹੋ ਜਿਹੀ ਬੇਹੁਦਾ ਬਿਆਨਬਾਜ਼ੀ ਕਰਕੇ ਤੁਸੀਂ ਫੇਮਸ ਨਹੀਂ ਹੋ ਸਕਦੇ, ਸਗੋਂ ਦੀ ਆਪਦੀ ਕ੍ਰੈਡੀਬਿਲਟੀ ਢਾਹ ਰਹੇ ਹੋ। ਔਰ ਜਦੋਂ ਤੁਸੀਂ ਕੋਈ ਸੱਚੀ ਗੱਲ ਵੀ ਕਰੋਗੇ ਉਦੋਂ ਵੀ ਤੁਹਾਡੀ ਜਿਹੜੀ ਆ ਕੋਈ ਗੱਲ ਸੁਣੀ ਨਹੀਂ ਜਾਣੀ, ਜੇ ਇਸੇ ਤਰੀਕੇ ਦਾ ਸਿਲਸਿਲਾ ਚੱਲਦਾ ਰਿਹਾ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।